ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ puadh TV punjab ਤੇ ਇੱਕ ਵਾਰ ਫਿਰ ਅਸੀਂ ਤੁਹਾਡੇ ਨਾਲ ਜੁੜ ਚੁੱਕੇ ਹਾਂ ਤੇ ਸਾਡੇ ਨਾਲ ਨੇ ਭਾਈ ਹਰਸਿਮਰਤ ਸਿੰਘ ਜੀ ਸ੍ਰੀ ਅਨੰਦਪੁਰ ਸਾਹਿਬ ਵਾਲੇ। ਆਓ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ, ਫਿਰ ਕਰਦੇ ਹਾਂ ਪੰਜਾਬ ਦੀ ਸਿਆਸਤ। ਭਾਈ ਸਾਹਿਬ, ਤੁਹਾਡਾ ਬਹੁਤ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ, ਜਿਵੇਂ ਪੰਜਾਬ ਦੇ ਵਿੱਚ ਜਿਵੇਂ ਜਿਵੇਂ 2024 ਦੀਆਂ ਚੋਣਾਂ ਨੇੜੇ ਆਉਂਦੀਆਂ ਜਾ ਰਹੀਆਂ ਨੇ, ਤਿਵੇਂ ਤਿਵੇਂ ਪੰਜਾਬ ਦੇ ਵਿੱਚ ਵੀ ਜਿਹੜਾ ਸਿਆਸੀ ਮਾਹੌਲ ਹੈ ਤਕਰੀਬਨ ਭਖ ਚੁੱਕਿਆ ਹੈ ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਪੰਜਾਬ ਦੇ ਵਿੱਚ ਰੈਲੀ ਕੀਤੀ ਜਾ ਰਹੀ ਹੈ 2024 ਦੀਆਂ ਚੋਣਾਂ ਨੂੰ ਲੈ ਕੇ। ਦੂਜੇ ਪਾਸੇ punjab congress ਦੇ ਵੱਲੋਂ ਵੀ 11 ਫਰਵਰੀ ਨੂੰ ਪੰਜਾਬ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਰੈਲੀ ਕੀਤੀ ਜਾਣੀ ਹੈ, ਜਿਸ ਦੇ ਵਿੱਚ ਉਹਨਾਂ ਦੇ ਕੌਮੀ ਪ੍ਰਧਾਨ ਅਰਜੁਨ ਖੜਗੇ ਸਾਹਿਬ ਪਹੁੰਚ ਰਹੇ ਨੇ, ਜਿਸ ਨੂੰ ਲੈ ਕੇ ਚਰਚਾਵਾਂ ਚੱਲ ਪਈਆਂ ਨੇ ਕਿ ਆਖਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਗੱਠਜੋੜ ਦੀ ਜਿਹੜੀ ਚਰਚਾ ਚੱਲਦੀ ਸੀ ਉਹਦੇ ਉੱਤੇ ਕਿਤੇ ਵਿਸ਼ਰਾਮ। ਕਾਂਗਰਸ ਦੇ ਵਿੱਚ ਜੋ ਅੰਦਰੂਨੀ ਕਲੇਸ਼ ਜਾਰੀ ਹੈ, ਲੱਗਦਾ ਕਿ ਤਰੀਕ ਨੂੰ ਹੈ ਕਿ ਨਵਜੋਤ ਸਿੰਘ ਸਿੱਧੂ, ਬਾਜਵਾ, ਚੰਨੀ, raja warring ਇੱਕੋ ਸਟੇਜ ਦੇ ਉੱਤੇ ਇਕਜੁੱਟ ਕਰਨ ਦੇ ਵਿੱਚ ਕਾਮਯਾਬ ਹੋਣਗੇ। ਇਹਨਾਂ ਵਿਸ਼ਿਆਂ ਦੇ ਉੱਤੇ ਆਪਾਂ ਚਰਚਾ ਕਰਨੀ ਹੈ। ਸਭ ਤੋਂ ਪਹਿਲਾਂ ਕਿਵੇਂ ਦੇਖਦੇ ਹੋ ਕਿ 2024 ਦੀਆਂ ਚੋਣਾਂ ਤੋਂ ਪਹਿਲਾਂ ਜਿਹੜਾ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਗੱਠਜੋੜ ਦੀਆਂ ਚਰਚਾਵਾਂ ਬੜੀ ਤੇਜ਼ ਚੱਲ ਰਹੀਆਂ ਸਨ, ਉਹਨੂੰ ਹੁਣ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਤਾਂ ਇੱਕ ਪਾਸੇ ਜੇਕਰ ਕਹਿ ਲਈਏ ਆਪਾਂ ਨਹੀਂ ਹੋਣ ਜਾ ਰਿਹਾ, ਪਰ ਦੂਜੀ ਸਟੇਟਾਂ ਦੇ ਵਿੱਚ ਹੋ ਰਿਹਾ ਆਮ ਆਦਮੀ ਪਾਰਟੀ ਦੇ ਕਾਂਗਰਸ ਦਾ ਗੱਠਜੋੜ, ਤੁਸੀਂ ਕਿਵੇਂ ਵੇਖਦੇ ਹੋ ਜੀ ਇਹਨੂੰ?
ਇਸ ਤਰ੍ਹਾਂ ਮਨਦੀਪ ਸਿੰਘ ਜੀ ਕਿ ਜੋ ਸਥਿਤੀ ਬਣੀ ਪੰਜਾਬ ਦੇ ਵਿੱਚ, ਉਹ ਕਾਫੀ ਸਮੇਂ ਤੋਂ, ਕਾਫੀ ਮਹੀਨਿਆਂ ਤੋਂ ਜੋ ਚਰਚਾ ਚੱਲਦੀ ਸੀ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਰਲ ਕੇ ਚੋਣਾਂ ਲੜਨੀ ਚਾਹੀਦੀਆਂ ਨੇ, ਕਿਉਂਕਿ ਸਾਰਾ ਆਈਡੀਆ ਆਲਰੇਡੀ ਅਲਾਇੰਸ ਜਿਹੜਾ ਬਣਿਆ ਉਹ ਚੋਂ ਆਇਆ ਸੀਗਾ ਕਿ ਜੋ ਉਹਦੇ ਚ ਪਾਰਟੀ ਧਿਰਾਂ ਨੇ, ਇਹ 'ਚ ਆਮ ਆਦਮੀ ਪਾਰਟੀ ਤੇ ਕਾਂਗਰਸ ਤੇ ਹੋਰ ਦੂਜੀਆਂ ਪੰਜਾਬ ਦੀਆਂ, ਹਿੰਦੁਸਤਾਨ ਦੀ ਸੂਬਾਈ ਪਾਰਟੀਆਂ ਨੇ, ਉਹਨਾਂ ਨੇ ਫੈਸਲਾ ਕੀਤਾ ਕਿ ਇਕੱਠੇ ਹੋ ਕੇ ਲੜਾਈ ਲੜੋ।
ਜੀ ਜੀ।
ਉਹਦਾ ਕੋਈ ਖਲਾਰਾ ਪੈ ਗਿਆ, ਬਿਹਾਰ ਦੇ ਵਿੱਚ ਵੀ ਚਲਾ ਗਿਆ ਨਿਤਿਸ਼ ਕੁਮਾਰ ਵੱਖਰਾ ਤੇ ਪੱਛਮੀ ਬੰਗਾਲ ਦੇ ਵਿੱਚ ਪ੍ਰੋਬਲਮ ਆ ਰਹੀਆਂ ਨੇ, ਲੇਕਿਨ ਬਾਕੀ ਸੂਬਿਆਂ 'ਚ ਕੋਈ ਪ੍ਰੋਬਲਮ ਨਹੀਂ। ਜਿਨ੍ਹਾਂ ਸਟੇਟਾਂ ਦੇ ਕਾਂਗਰਸ ਹੀ ਵੱਡੀ ਧਿਰ ਹੈ ਬੀਜੇਪੀ ਦੇ ਖਿਲਾਫ, ਉੱਥੇ ਵੀ ਕੋਈ ਝਗੜਾ ਨਹੀਂ, ਜਿਵੇਂ ਮੱਧ ਪ੍ਰਦੇਸ਼ ਹੈ, ਛੱਤੀਸਗੜ੍ਹ ਹੈ, ਰਾਜਸਥਾਨ ਹੈ ਜਾਂ ਕਰਨਾਟਕਾ ਹੈ, ਇੱਥੇ ਕਾਂਗਰਸ ਵਰਸਸ ਬੀਜੇਪੀ ਹੈ, ਉੱਥੇ ਕੋਈ ਝਗੜਾ ਨਹੀਂ।
ਹੂੰ ਜੀ।
ਸਾਊਥ ਦੇ ਵਿੱਚ ਜਿਵੇਂ ਤਾਮਿਲਨਾਡੂ ਹੈ, ਆਂਧਰਾ ਪ੍ਰਦੇਸ਼ ਹੈ ਜਾਂ ਕੇਰਲਾ ਹੈ, ਕੇਰਲਾ ਦੀ ਪ੍ਰੋਬਲਮ ਕਿਉਂਕਿ ਉੱਥੇ ਵੀ ਮੇਨ ਵਿਰੋਧੀ ਧਿਰ ਕਾਂਗਰਸ ਵਰਸਸ ਇਹ, ਲੇਕਿਨ ਉੱਥੇ ਵੀ ਐਡਜਸਟਮੈਂਟ ਹੋ ਜਾਏਗੀ ਸ਼ਾਇਦ। ਹੁਣ ਮੂਲ ਮੁੱਦਾ ਹੈ ਪੰਜਾਬ, ਹਰਿਆਣਾ, ਦਿੱਲੀ ਦਾ।
ਹੂੰ
ਜਿਹੜੀ ਸਾਰੀਆਂ ਚੀਜ਼ਾਂ ਸੀ ਉਹਦੇ 'ਚ ਦਿੱਲੀ ਦਾ ਫੈਸਲਾ ਹੋ ਗਿਆ ਜੀ ਕਿ ਦਿੱਲੀ ਦੇ ਚਾਰ ਸੀਟਾਂ ਤੇ ਆਮ ਆਦਮੀ ਪਾਰਟੀ ਲੜੇਗੀ ਤੇ 3 ਸੀਟਾਂ ਤੇ ਕਾਂਗਰਸ ਲੜੇਗੀ, ਔਰ 7/7 ਵਰਗ 7 ਸੀਟਾਂ ਬੀਜੇਪੀ ਲੜਨਗੀਆਂ।
ਜੀ।
ਹਰਿਆਣੇ ਦੇ ਵਿੱਚ ਇੱਕ ਸੀਟ ਬੀਜੇਪੀ ਜਿਹੜੀ ਹੈ ਕਾਂਗਰਸ ਆਮ ਆਦਮੀ ਪਾਰਟੀ ਦੇ ਦੇਵੇ, ਲੇਕਿਨ ਪੰਜਾਬ ਦੇ ਵਿੱਚ ਸਥਿਤੀ ਬੜੀ ਗੰਭੀਰ ਬਣ ਗਈ ਹੈ। ਉਹ ਵੀ ਫੈਸਲਾ ਤਕਰੀਬਨ ਹੋ ਗਿਆ ਲੱਗਦਾ ਕਿ ਆਪਸ ਵਿੱਚ ਲੜਨਗੇ, ਇੱਕ ਦੂਜੇ ਵਿਰੁੱਧ ਲੜਨਗੇ।
ਹੂੰ।
13 ਸੀਟਾਂ ਤੇ ਆਪਣੇ ਆਪਣੇ ਉਹ ਸਾਰਿਆਂ ਨੇ ਜਿਹੜੇ ਆਪਣੇ ਆਪਣੇ ਕੈਂਡੀਡੇਟਸ ਨੇ ਉਹਨਾਂ ਦੀ ਭਾਲ ਸ਼ੁਰੂ ਕਰ ਦਿੱਤੀ।
ਜੀ। ਹੂੰ।
ਹੁਣ ਉੱਥੇ ਜਦੋਂ ਦਵਿੰਦਰ ਯਾਦਵ ਇੱਥੇ ਆਏ ਸੀ, ਜਿਹੜੇ ਪੰਜਾਬ ਦੇ ਪ੍ਰਭਾਰੀ ਨੇ ਕਾਂਗਰਸ ਵੱਲੋਂ, ਉਹਨਾਂ ਨੇ ਬੜਾ ਕੋਸ਼ਿਸ਼ ਕੀਤੀ ਕਿ ਇਹਨਾਂ ਦੀ ਜਿਹੜੀ ਕਲੇਸ਼ ਕਾਟੋ ਕਲੇਸ਼ ਖਤਮ ਹੋਵੇ, ਪਰ ਨਹੀਂ ਖਤਮ ਹੋਈ। ਇਹ ਵਿਅਕਤੀਗਤ ਔਰ ਪਰਸਨੈਲਿਟੀ ਕਲੈਸ਼ਸ ਨੇ। ਇਹਦੇ 'ਚ ਦੋ ਗੱਲਾਂ ਨੇ ਮਨਦੀਪ ਸਿੰਘ, ਕਿ ਅਗਰ raja warring ਜਾਂ ਜਿਹੜੇ ਪ੍ਰਤਾਪ ਸਿੰਘ ਬਾਜਵਾ ਨੇ ਜਾਂ ਸੁਖਜਿੰਦਰ ਸਿੰਘ ਦਾ ਇੱਕ ਧੁਰਾ ਹੈ, ਇੱਕ ਧੜਾ ਹੈ ਲੀਡਰਸ਼ਿਪ ਦਾ, ਉਹਨਾਂ ਦਾ ਕਿਸੇ ਦਾ ਵੀ ਨਵਜੋਤ ਸਿੱਧੂ ਨਾਲ ਠੀਕ ਤਰ੍ਹਾਂ ਨਾਲ ਵਿਹਾਰ ਨਹੀਂ ਹੋ ਰਿਹਾ। ਨਵਜੋਤ ਸਿੱਧੂ ਵੀ ਜਿਹੜੇ ਨੇ ਉਹਨਾਂ ਨੂੰ ਕੋਈ ਟਿੱਚ ਸਮਝਦੇ ਨੇ, ਉਹ ਵੀ ਉਸ ਤਰ੍ਹਾਂ ਜਥੇਬੰਦਕ ਤਰੀਕੇ ਨਾਲ ਜਾਂ ਆਰਗੇਨਾਈਜੇਸ਼ਨ ਨੂੰ ਜਿਵੇਂ ਸਟਰੋਂਗ ਕਰਕੇ ਲੈ ਦੇ ਕਰਕੇ ਜਾਂ ਬੈਠ ਕੇ ਇੱਕ ਤਰ੍ਹਾਂ ਦਾ ਮਿਲ ਬੈਠਣ ਦਾ ਜਿਹੜਾ ਸੁਭਾਅ ਹੈ ਉਹਦਾ ਵੀ ਬਣਿਆ ਹੋਇਆ। ਇਹ ਸਾਰੇ ਸਥਿਤੀ ਵਿੱਚ ਇਹ ਹੈ ਕਿ ਜਿਹੜਾ ਸਮਾਂ ਪਿਛਲੇ 1-2 ਮਹੀਨੇ ਦਾ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨ ਵਾਲੇ ਪਾਸੇ ਜਾਂ ਇਲੈਕਸ਼ਨ ਲੜਨ ਲਈ ਇੱਕ ਤਰ੍ਹਾਂ ਦਾ ਮਾਹੌਲ ਬਣਾਉਣ ਵਾਸਤੇ ਬਣਨਾ ਚਾਹੀਦਾ ਸੀਗਾ, ਉਹ ਨਵਜੋਤ ਸਿੱਧੂ ਨਾਲ ਲੜਾਈ 'ਚ ਬਣ।
ਹੂੰ।
ਹੁਣ ਉਹਨਾਂ ਲਈ ਜਿਹੜੀ ਹੈ ਮੇਰੇ ਜਿਹੜੇ ਮੈਂ ਅੱਗੋਂ ਨਾਂ ਲਿਆ, ਉਹਨਾਂ ਲਈ ਬੀਜੇਪੀ ਜਿਹੜੀ ਹੈ ਕਿ ਦੁਸ਼ਮਣ ਦੋ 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 ਆਮ ਆਦਮੀ 2 ਤੇ 2 ਨੰਬਰ ਤੇ ਹੈ, ਜਿਹੜਾ ਮੇਨ ਧਿਰ ਤੇ ਧਿਰ ਜਿਹੜੀ ਉਹਦੇ ਖਿਲਾਫ ਜਿਹਦੀ ਗੱਲ ਕਰਦੇ ਨੇ ਉਹ ਨਵਜੋਤ ਸਿੱਧੂ।
ਹੂੰ।
ਇਹ ਬੜੀ ਹੈਰਾਨਗੀ ਦੀ ਗੱਲ ਹੈ। ਨਵਜੋਤ ਸਿੱਧੂ ਆਪਣਾ ਤਰਕ ਹੈ ਕਿ ਮੈਂ ਤਾਂ ਕਾਂਗਰਸ ਦੀ ਤੱਕ ਮਜ਼ਬੂਤ ਕਰਨ ਵਾਸਤੇ ਰੈਲੀਆਂ ਕਰ ਰਿਹਾ, ਔਰ ਜਿਹੜੇ ਲੋਕਾਂ ਨੇ ਉਹਦਾ ਸਹਿਯੋਗ ਕੀਤਾ ਜਿਹੜੇ ਨੇ ਉਹਨਾਂ ਨੂੰ ਹੀ ਕੱਢ ਕੱਢ ਤੇ ਪਾਰਟੀ ਚੋਂ, ਤੇ ਉਹ ਕਿਸੇ ਤਰੀਕੇ ਜਿਹੜੀ ਸਸਪੈਂਸ਼ਨ ਦੀ ਤਲਵਾਰ ਹੈ ਉਹ ਨਵਜੋਤ ਸਿੱਧੂ ਲਟਕਦੀ ਹੈ।
ਜੀ। ਹੂੰ। ਹੂੰ।
ਤੇ ਮੈਂ ਸੋਚਦਾ ਕਿ ਜਦੋਂ ਮਾਨ ਇਸ ਬਾਰੇ ਕਲੀਅਰ ਹੈ, ਕੇਜਰੀਵਾਲ ਕਲੀਅਰ ਨੇ ਕਿ ਲੜਨੇ ਨੇ ਤੇ ਉਹ ਤਿਆਰੀ ਕਰ ਰਹੇ ਨੇ, ਔਰ ਕਈ ਇਸ ਲਈ ਅੱਜ ਦੀ ਖਬਰ ਅਨੁਸਾਰ ਉਹ 6-7 ਜਿਹੜੇ ਮਿਨਿਸਟਰਸ ਨੇ ਉਹਨਾਂ ਨੂੰ ਉਤਾਰ ਰਹੇ ਨੇ, ਔਰ ਉਹਦੇ 'ਚ ਇੱਕ ਤਰ੍ਹਾਂ ਦੀ ਇਹਦਾ ਨੁਕਸਾਨ ਇਹ ਵੀ ਹੈਗਾ ਕਿ ਜੇ ਉਹ ਜਿੱਤ ਜਾਂਦੇ ਨੇ ਤਾਂ ਜਦੋਂ ਦੁਬਾਰਾ ਐਮਐਲਏ ਦੀ ਜਿਹੜੀ ਸੀਟ ਖਾਲੀ ਹੋਏਗੀ ਉੱਥੇ ਚੋਣ ਲੜੀ ਜਾਏਗੀ, ਉਹ ਲੋਕਲ ਮੁੱਦਿਆਂ ਤੇ ਲੜੀ ਜਾਏਗੀ, ਉੱਥੇ ਵੀ ਜੇ ਆਮ ਆਦਮੀ ਪਾਰਟੀ ਨੂੰ ਨੁਕਸਾਨ ਹੋ ਸਕਦਾ।
ਜੀ। ਹੂੰ। ਹੂੰ।
ਠੀਕ ਹੈ ਨਾ ਜੀ।
ਬਿਲਕੁਲ।
ਕਾਂਗਰਸ ਪਾਰਟੀ ਆਪਣੇ ਵੱਡੇ ਚਿਹਰੇ ਲਿਆ ਰਹੀ ਹੈ ਕਿਉਂਕਿ ਲੜਾਈ ਇਸ ਲਈ ਬੜੀ ਵੱਡੀ ਬਣ ਗਈ ਹੈ।
ਜੀ।
ਜਿਉਂ-ਜਿਉਂ ਪ੍ਰਚਾਰ ਹੋ ਰਿਹਾ ਹੈ, ਜਿਉਂ-ਜਿਉਂ ਹਾਲਾਤ ਬਣੇ ਨੇ, ਰਾਮ ਮੰਦਰ ਹੈ, ਮੋਦੀ ਦਾ ਪਰਸਨੈਲਿਟੀ ਹੈ, ਬੀਜੇਪੀ ਦਾ ਇੱਕ ਤਰ੍ਹਾਂ ਦਾ ਕੰਮ ਕਰਨ ਦਾ ਤਰੀਕਾ ਹੈ, ਉਹਦੇ ਨਾਲ ਲੜਾਈ ਵੱਡੀ ਬਣ ਗਈ ਹੈ।
ਹੂੰ।
ਆਲਰੇਡੀ ਅਲਾਇੰਸ ਵੀ ਨਹੀਂ ਸਮਝ ਸਕਿਆ, ਹਰ ਬੰਦੇ ਨੇ ਆਪਣੀ ਪੋਲੀਟੀਕਲ ਜਿਹੜਾ ਸਰਵਾਈਵਲ ਹੈ ਜਾਂ ਪੋਲੀਟੀਕਲ ਵੇਖ ਰਿਹਾ, ਚਾਹੇ ਨੇਤੇ ਸ਼ਾਇਦ ਚਾਹੇ ਜਮਾਤਾਂ ਪਏ ਨੇ।
ਹੂੰ।
ਸੋ ਖੈਰ ਜਦੋਂ ਅਸੀਂ ਦੇਖਦੇ ਹਾਂ ਕਿ ਇਹ ਜਿਹੜੀ ਸਾਰੀ ਸਥਿਤੀ ਕਾਂਗਰਸ ਦੀ ਬਣੀ ਹੋਈ ਹੈ, ਤਾਂ ਉਸ ਦੇ ਵਿੱਚ ਇਸ ਲਈ ਸਵਾਲ ਬੜਾ ਵੱਡਾ ਪੈਦਾ ਹੁੰਦਾ ਕਿ ਲੜਾਈ ਦਾ ਤੌਰ ਤਰੀਕਾ ਕੀ ਹੋਏਗਾ।
ਹੂੰ।
ਜਦੋਂ ਭਾਰਤ ਦੇ ਵਿੱਚ ਆਪਸ ਵਿੱਚ ਲੜ ਕੇ ਰਲ ਕੇ ਲੜ ਰਹੇ ਹੋ ਤੇ ਪੰਜਾਬ ਦੇ ਵਿੱਚ ਫਰੈਂਡਲੀ ਮੈਚ ਕਿਵੇਂ ਹੋਏਗਾ?
ਜੀ।
ਫਰੈਂਡਲੀ ਮੈਚ ਹਾਕੀ ਦਾ ਹੋ ਸਕਦਾ, ਫੁੱਟਬਾਲ ਦਾ ਹੋ ਸਕਦਾ, ਚਲੋ ਹਿੱਟਾਂ ਘੱਟ ਮਾਰੋ, ਗਲਤ ਖੇਡੋ, ਲੇਕਿਨ ਰਾਜਨੀਤੀ 'ਚ ਫਰੈਂਡਲੀ ਮੈਚ ਤਾਂ ਕਦੇ ਹੁੰਦਾ ਨਹੀਂ ਕਿ ਸੁਣਿਆ ਨਹੀਂ ਅਸੀਂ ਵੀ ਰਾਜਨੀਤੀ 'ਚ ਫਰੈਂਡਲੀ ਮੈਚ ਨਹੀਂ ਹੋਏਗਾ।
ਹੂੰ ਬਿਲਕੁਲ।
ਲੋਕ ਇੱਕ ਪਾਸੇ ਜੱਫੀਆਂ ਪਾਉਣਗੇ ਇੱਕ ਦੂਜੇ, ਦੂਜੇ ਪਾਸੇ ਵੋਟਾਂ ਦੂਜੇ ਪਾਸੇ ਪਾਉਣਗੇ, ਇਹ ਫਰੈਂਡਲੀ ਮੈਚ ਹੈ। ਸੋ ਇਸ ਕਰਕੇ ਇਹ ਲੋਕਾਂ ਨੂੰ ਬੇਵਕੂਫ ਬਣਾਉਣ ਦੀ ਗੱਲ ਹੈ ਨਾ ਜੀ ਇਹ।
ਹੂੰ
ਚਲੋ ਖੈਰ ਲੜ ਲੈਣ, ਪਰ ਸਵਾਲ ਪੈਦਾ ਹੁੰਦਾ ਹੈ ਕਿ ਜੋ ਇਸ ਵੇਲੇ ਤਿਆਰੀ ਦੇ ਵਿੱਚ ਜਿਹਦੀ ਗੱਲ ਕਰ ਰਹੇ ਹੋ, ਖੜਗੇ ਸਾਹਿਬ ਪਹਿਲਾਂ ਆ ਰਹੇ ਨੇ, ਹੁਣ ਪਹਿਲਾਂ ਦਵਿੰਦਰ ਯਾਦਵ ਆਏ ਤੇ ਖੜਗੇ ਸਾਹਿਬ ਆ ਰਹੇ ਨੇ, ਉਹਨਾਂ ਸਮਰਾਲੇ ਰੱਖੀ ਹੈ। ਹੁਣ ਸਮਰਾਲੇ ਇੱਕ ਮੇਨ ਜਿਹੜੀ ਸਾਡੇ ਸ਼ਹਿਰਾਂ ਤੋਂ ਹਟ ਕੇ ਇੱਕ ਵੱਖਰਾ ਸ਼ਹਿਰ, ਜੋ ਪੇਂਡੂ ਇਲਾਕਾ ਹੈ, ਉਹਨਾਂ ਦੀ ਆਪਣੀ ਸੋਚ ਹੈ ਕਿ ਕਹਿੰਦਾ ਉੱਥੇ ਕਾਮਯਾਬ ਕਰਨਗੇ, ਖੜਗੇ ਸਾਹਿਬ ਆਉਣਗੇ।
ਜੀ
ਔਰ ਦੂਜੇ ਕੇਜਰੀਵਾਲ ਸਾਹਿਬ ਜਿਹੜੇ ਨੇ ਉਹ ਮਾਲਵੇ ਚ ਆ ਰਹੇ ਨੇ, ਇਤਨੀ ਤਾਮਝਾਮ ਜਿਹੜੀ ਉਹਨਾਂ ਦੀ ਬਾਹਰ ਹੋਈ ਹੈ, ਦਿੱਲੀ ਚ ਪ੍ਰੋਬਲਮ ਆ ਰਹੀਆਂ ਨੇ ਜਾਂ ਮੇਅਰ ਦਾ ਮੁੱਦੇ 'ਚ ਖੜਾ ਹੋਇਆ, ਉਹਦੇ 'ਚ ਉਹ ਮਾਲਵੇ 'ਚ ਆ ਰਹੇ ਨੇ।
ਜੀ
ਚਲੋ ਉਹਨਾਂ ਨੂੰ ਮੁੱਦਾ ਹੈ, ਠੀਕ ਹੈ, ਹਰ ਬੰਦਾ ਲੜਾਈ ਲੜਦਾ ਹੈ ਨਾ, ਪਾਰਟੀ ਲੜਾਈ ਲੜਨੀ ਹੈ। ਹੁਣ ਸਵਾਲ ਪੈਦਾ ਹੁੰਦਾ ਕਿ ਖੜਗੇ ਸਾਹਿਬ ਅੱਗੇ ਕੀ ਏਜੰਡਾ ਹੈ? ਅਸੀਂ ਸੋਚ ਸਕਦੇ ਹਾਂ ਨਾ ਐਜ਼ ਸੁਚੇਤ ਆਬਜ਼ਰਵਰ ਦੇ ਨਾਤੇ, ਜਿੱਥੇ ਉਹਨਾਂ ਨੇ ਕਾਂਗਰਸ ਦੀ ਤਿਆਰੀ ਵਾਸਤੇ, ਦੇਖੋ ਮੂਲ ਮੁੱਦਾ ਤਾਂ ਕਾਂਗਰਸ ਦੀ ਤਿਆਰੀ ਚਾਹੀਦਾ ਕਿ ਕਾਂਗਰਸ ਕਿਵੇਂ ਤਿਆਰੀ ਕਰਕੇ ਕਿਹਨਾਂ ਕਿਹਨਾਂ ਕੈਂਡੀਡੇਟਸ ਨੂੰ ਉਹਨਾਂ ਨੇ ਉੱਥੇ ਹਾਈਲਾਈਟ ਕਰਨਾ ਹੈ।
ਜੀ
13 ਬੰਦੇ ਲੜਨਗੇ ਨਾ ਜੀ, that ਮੀਨ ਕਿ 13 ਬਾਰੇ ਉਹ ਉਹਨਾਂ ਨੂੰ ਉੱਥੇ ਫੈਸਲਾ ਕਰਨਾ ਪਏਗਾ, ਸਟੇਜ ਤੇ ਉਹਨਾਂ ਨੂੰ ਮਹੱਤਤਾ ਦੇਣੀ ਪਏਗੀ, ਕਿਤੇ ਨਾ ਕਿਤੇ ਨਾਂ ਵੀ ਲੈਣਾ ਪਏਗਾ, ਕਿਉਂਕਿ ਹੁਣ ਸਮਾਂ ਵੀ ਹੈ ਨਹੀਂ ਕਿ ਤੁਸੀਂ ਕਿੰਨਾ ਕੁ ਹੋਰ ਟਾਲ ਸਕਦੇ ਹੋ ਕੈਂਡੀਡੇਟਸ ਨੂੰ ਦੱਸਣ ਵਾਸਤੇ, ਰੱਖਣ ਵਾਸਤੇ।
ਜੀ ਹੂੰ
ਸੋ ਉਹਨਾਂ ਨੂੰ ਕੋਈ ਨਾ ਗੱਲ ਕਰਨੀ ਪਏਗੀ ਨਾ ਜੀ ਵੀ ਅਸੀਂ ਇਹ ਬੰਦੇ ਜਬ ਹੈ ਜਾਂ ਕਿਤੇ ਮੀਡੀਆ ਨੂੰ ਲੈ ਲੇਗਾ ਵੀ these are the person who will fight election 13 election constituency.
ਬਿਲਕੁਲ।
ਦੂਜੇ ਪਾਸੇ ਜਿਹੜਾ ਮੈਨੂੰ ਡਰ ਲੱਗਦਾ ਹੈ ਵੀ ਉਹ ਕੀ ਨਵਜੋਤ ਸਿੱਧੂ ਜਾਏਗਾ ਉੱਥੇ ਕਿ ਨਹੀਂ ਜਾਏਗਾ?
ਵੱਡਾ ਸਵਾਲ ਹੈ।
ਸਿੱਧੂ ਨੂੰ, ਨਵਜੋਤ ਸਿੱਧੂ ਨੂੰ ਜਿਸ ਤਰੀਕੇ ਨਾਲ ਕੰਮ ਕੀਤੇ ਇੰਨਾ ਹਾਈਪ ਅਪ ਹੋ ਗਿਆ ਹੋਇਆ, ਇੰਨਾ ਵੱਡਾ ਬਣਾਤਾ ਗਿਆ ਹੈ ਕਿ ਕੀ ਉਹਦੇ ਅੰਦਰ ਉਹ ਜਜ਼ਬਾ ਜਾਂ ਉਹ ਇੱਕ ਤਰ੍ਹਾਂ ਦੀ ਵੱਖਰੀ ਲੜਾਈ ਲੜਨ ਦੀ ਸਥਿਤੀ ਹੈ।
ਭਾਈ ਸਾਹਿਬ, ਇੱਥੇ ਇੱਕ ਗੱਲ ਹੋਰ ਹੈ, ਜਿਵੇਂ ਤੁਸੀਂ ਕਿਹਾ ਨਵਜੋਤ ਸਿੰਘ ਸਿੱਧੂ ਜਾਣਗੇ ਜਾਂ ਨਹੀਂ ਜਾਣਗੇ, ਜੇ ਜਾਂਦੇ ਵੀ ਹੈ ਨਵਜੋਤ ਸਿੰਘ ਸਿੱਧੂ ਫਿਰ ਵੀ ਚੁਣੌਤੀ ਬਣ ਸਕਦੇ ਆ, ਕਿਉਂਕਿ ਜਦੋਂ ਉਹਨਾਂ ਨੇ ਲੈਕਚਰ ਦੇਣਾ ਕਿਤੇ ਫਿਰ 80-20 ਵਾਲੀ ਗੱਲ ਨਾ ਕਰਦੇ ਨੇ, ਜਿਵੇਂ ਪਿਛਲੇ 2019 ਦੇ ਵਿੱਚ ਉਹਨਾਂ ਨੇ ਬਠਿੰਡਾ ਦੇ ਵਿੱਚ ਜੋ raja warring ਦੇ ਹੱਕ ਦੇ ਵਿੱਚ ਰੈਲੀ ਕਰੀ ਸੀ, ਜਦੋਂ ਕੈਪਟਨ ਹੋਰਾਂ ਨੂੰ ਜੋ ਕੁਝ ਉਹਨਾਂ ਨੇ ਬੋਲਿਆ ਸੀ ਨਾ, 75-25 ਵਾਲਾ ਬਿਆਨ ਦਿੱਤਾ ਸੀ। ਜੇਕਰ ਨਵਜੋਤ ਸਿੰਘ ਸਿੱਧੂ ਇਸ ਰੈਲੀ ਦੇ ਵਿੱਚ ਜਾਂਦੇ ਆ, ਜਾਣਾ ਬੇਸ਼ੱਕ ਹੋਵੇ, ਪਰ ਜੇਕਰ ਉੱਥੇ ਜਾ ਕੇ ਜਾਬਤੇ ਦੇ ਵਿੱਚ ਰਹਿਣਗੇ ਜਾਂ ਫਿਰ ਉੱਥੇ ਵੀ ਉਹੀ ਖੁੱਲੀਆਂ ਗੱਲਾਂ ਕਰਨਗੇ, ਆਪਣੀ ਪਾਰਟੀ ਦੇ ਖਿਲਾਫ ਵੀ ਕਰਨਗੇ, ਇਹ ਵੀ ਪਤਾ ਨਹੀਂ ਨਾ ਉਹਨਾਂ ਦਾ ਕੁਝ।
ਅੱਜ ਤਾਂ ਪ੍ਰੋਬਲਮ ਹੈ ਨਾ ਜਿਹੜੀ ਮੈਂ ਗੱਲ ਕਰਨ ਲੱਗਾ ਸੀ ਤੁਹਾਡੀ, ਤਾਂ ਸਵਾਲ ਦਿੱਤਾ, ਸਾਲ ਤੁਸੀਂ ਦੇ ਦਿੱਤਾ ਵਧੀਆ। ਇਹ ਚੀਜ਼ ਹੈ ਨਾ ਜੀ, ਇੱਕ ਚੀਜ਼ ਦੇਖੋ ਪਾਰਟੀ ਸਟਰਕਚਰ ਹੈ, ਆਗੂ ਨੇ, MLAs ਨੇ, ਦੂਸਰੇ ਖੜਗੇ ਸਾਹਿਬ ਦਾ ਉਹਨਾਂ ਨਾਲ ਆਸ਼ੀਰਵਾਦ ਉਹਨਾਂ ਨੂੰ, ਉਹ ਪਾਰਟੀ ਪ੍ਰਧਾਨ, ਨੈਸ਼ਨਲ ਪਾਰਟੀ ਦੇ ਪ੍ਰਧਾਨ ਨੇ ਉਹ, ਤੇ ਨਵਜੋਤ ਸਿੰਘ ਸਿੱਧੂ ਜਾਵੇ ਨਾ ਜਾਵੇ ਇਹ ਆਪਣਾ ਬੜਾ ਅਜੀਬ ਜਿਹਾ ਲੱਗਦਾ।
ਹੂੰ
ਪਰ ਜੇ ਜਾਵੇਗਾ ਤਾਂ ਇੱਥੇ ਇੰਨਾ ਖਿਲਾਰਾ ਪੈ ਚੁੱਕਾ ਉਹਦੇ ਵਿਰੋਧ 'ਚ ਕਿ ਉਹਨੂੰ ਕੱਢੋ, ਉਹਨੂੰ ਇਸ ਕਰੋ, ਸਾਰੇ ਪਾਸਾ ਬਾਜਵਾ ਬੜੇ ਸਾਰੇ ਨੇ ਕਿਹਾ ਹੋਇਆ ਨਾ ਇੱਕ ਬੜਾ ਦੁਬਾਰਾ ਇਸ ਤਰ੍ਹਾਂ ਲਕੀਰਾਂ ਖਿੱਚੀਆਂ ਹੋਈਆਂ ਨੇ, ਉਹਦੇ 'ਚ ਨਵਜੋਤ ਸਿੰਘ ਸਿੱਧੂ ਕਿਵੇਂ ਜਾਏਗਾ ਉੱਥੇ?
ਹੂੰ ਬਿਲਕੁਲ। ਹੂੰ ਜੀ
ਹੁਣ ਉਹ ਨਵਜੋਤ ਸਿੱਧੂ ਵਾਸਤੇ ਸਥਿਤੀ ਹੈ, ਮਤਲਬ ਮੈਂ ਆਖਰੀ ਮੌਕਾ ਹੈ, ਆਖਰੀ ਮੌਕਾ ਮੈਂ ਸਮਝਦਾ ਇਹਨੂੰ। ਨਵਜੋਤ ਸਿੱਧੂ ਜੇਕਰ ਉੱਥੇ ਜਾਂਦਾ ਹੈ ਤਾਂ ਪੈਚਅਪ ਹੋ ਸਕਦਾ ਹੈ। ਖੜਗੇ ਸਾਹਿਬ ਉਸ ਵਿਚਾਰ ਸਕਦੇ ਨੇ ਕਿ ਨਵਜੋਤ ਸਿੱਧੂ ਨੂੰ ਵੀ ਉਹ ਕਿਸੇ ਨਾ ਕਿਸੇ ਹਲਕੇ ਤੋਂ ਟਿਕਟ ਦੇ ਕੇ ਸਾਰਾ ਤੁਰਨ ਦਾ ਨਸੀਹਤ ਦੇ ਸਕਦੇ ਨੇ। ਪਰ ਜੇ ਕੋਈ ਨਹੀਂ ਜਾਂਦਾ, ਇਹਨਾਂ ਨੂੰ ਬੁਲਾਇਆ ਤਾਂ ਜਾਏਗਾ। ਮੈਂ ਮਹਿਸੂਸ ਕਰਦਾ ਕਿ ਇਹ ਵੀ ਨਹੀਂ ਕਿ ਉਹਨਾਂ ਨੂੰ ਬੁਲਾਇਆ ਨਹੀਂ ਜਾਏਗਾ, ਚਾਹੇ ਪ੍ਰਤਾਪ ਬਾਜਵਾ ਨੂੰ ਬੁਲਾਵੇ, ਵੜਿੰਗ ਸਾਹਿਬ ਸੁਨੇਹਾ ਲਾਉਣ ਜਾਂ ਖੜਗੇ ਸਾਹਿਬ ਆਪ ਖੁਦ ਸੁਨੇਹਾ ਲਗਾਉਣ, ਬੁਲਾਇਆ ਤਾਂ ਜਾਏਗਾ। ਪਰ ਜਿਵੇਂ ਉਹ ਮਤਲਬ ਸਕਿਪ ਕਰ ਜਾਂਦਾ ਮੀਟਿੰਗਾਂ, ਚਾਹੇ ਅੰਮ੍ਰਿਤਸਰ ਦੀ ਹੈ, ਚਾਹੇ ਦਿੱਲੀ ਦੀ ਹੈ, ਚਾਹੇ ਪਟਿਆਲੇ ਦੀ ਹੈ, ਚਾਹੇ ਪੰਜਾਬ ਦੀ ਕਿਸੇ ਥਾਂ ਦੀ ਹੈ, ਸਕਿਪ ਕਰ ਜਾਂਦਾ ਨਾ ਜੀ। ਉਹ ਸਕਿਪ ਕਰਨਾ ਉਹਦੀ ਫਿਤਰਤ ਸ਼ਾਮਲ ਹੋ ਗਿਆ। ਨੂੰ ਨਹੀਂ ਮਹਿਸੂਸ ਹੋ ਰਿਹਾ ਕਿ ਮੇਰਾ ਰਾਜਸੀ ਭਵਿੱਖ ਮਿਲ ਕੇ ਚੱਲਣ ਨਾਲ ਹੈ। ਜਦੋਂ ਹਾਈ ਕਮਾਂਡ ਨੇ ਫੈਸਲਾ ਕਰ ਲਿਆ ਕਿ ਅਸੀਂ ਰਲ ਕੇ ਨਹੀਂ ਲੜਨੀ ਇਲੈਕਸ਼ਨ, ਫਿਰ ਉਸ ਮੁਤਾਬਕ ਮੰਨੇ ਨਾ, ਪਹਿਲਾਂ ਕਹਿੰਦੇ ਮੰਨਾਂਗਾ ਮੈਂ।
ਜੀ।
ਸੋ ਮੈਂ ਮਹਿਸੂਸ ਕਰਦਾ ਕਿ ਨਵਜੋਤ ਸਿੱਧੂ ਸਾਹਮਣੇ ਇੱਕ ਬੜਾ ਵੱਡਾ ਪ੍ਰਸ਼ਨ ਚਿੰਨ੍ਹ ਹੈ। ਇਹ ਜੇ ਖੜਗੇ ਸਾਹਿਬ, ਕਿਉਂਕਿ ਜੀ ਇਹਨਾਂ ਇੱਕ ਗੱਲ ਹੋਰ ਹੈ ਨਾ ਮਨਦੀਪ ਜੀ, ਇਹ ਸਾਰੇ ਗਰੁੱਪ ਜਿਹੜਾ ਟ੍ਰੈਡੀਸ਼ਨਲ ਆਗੂ ਨੇ, ਇਹ ਸਾਰੇ ਇਕੱਠੇ ਨੇ, ਆਪਸ ਵਿੱਚ ਇਕੱਠੇ ਨੇ, ਕਈ ਮਤਭੇਦ ਨੇ, ਲੇਕਿਨ ਨਵਜੋਤ ਸਿੱਧੂ ਦੇ ਖਿਲਾਫ ਸਾਰੇ ਇਕੱਠੇ ਨੇ।
ਜੀ।
ਹੁਣ ਉਹ ਸਿੱਧੂ ਇਹਨਾਂ ਸਾਰੇ ਜਿਹੜਾ ਮੁਕਾਬਲਾ ਕਿਵੇਂ ਕਰੇਗਾ? ਖੜਗੇ ਸਾਹਿਬ ਕੀ ਉਸ ਨੂੰ ਇੱਥੇ ਜ਼ਰੂਰ ਜਿਹੜਾ ਖੜਗੇ ਸਾਹਿਬ ਦਾ ਬੜਾ ਇੰਪੋਰਟੈਂਟ ਬਣ ਜਾਂਦਾ ਕਿ ਖੜਗੇ ਸਾਹਿਬ ਇਸ ਵੇਲੇ ਸਾਰਿਆਂ ਨੂੰ ਕਿਵੇਂ ਨਾਲ ਲੈ ਕੇ ਚੱਲਣਗੇ, ਕਿਵੇਂ ਉਹਨਾਂ ਨੂੰ ਜਿਹੜਾ ਪੈਚਅਪ ਕਰਾਉਣਗੇ, ਜਿਹੜੀ ਇਸ ਗੱਲ ਦੇ ਵਿੱਚ ਯਾਦਵ ਸਫਲ ਨਹੀਂ ਹੋ ਸਕੇ, ਖੜਗੇ ਸਾਹਿਬ ਕਿਵੇਂ ਸਫਲ ਹੋਣਗੇ। ਸੋ ਮੈਂ ਸਮਝਦਾ ਕਿ ਇਹ ਬੜੀ ਵੱਡੀ ਸਥਿਤੀ ਹੈ, ਚੋਣਾਂ ਦਾ ਬਹੁਤ ਹੀ ਬੁਖਾਰ ਵੱਧ ਗਿਆ ਹੈ ਔਰ ਹੋਰ 15-20 ਦਿਨ ਤੱਕ ਕਹਿ ਸਕਦਾ ਮਾਰਚ ਦੇ ਚੜ੍ਹਦੇ ਹੀ ਕੋਡ ਆਫ ਕੰਡਕਟ ਲਾਗੂ ਹੋ ਜਾਣਾ ਹੈ। ਸੋ ਇਸ ਵਾਸਤੇ ਮੈਂ ਮਹਿਸੂਸ ਕਰਦਾ ਕਿ ਦੋਨੋਂ ਰੈਲੀਆਂ ਜਿਹੜੀਆਂ ਨੇ, ਦੋਨੋਂ ਆਗੂਆਂ ਦੀ ਆਮਦ ਹੈ ਔਰ ਬੜੀ ਗੰਭੀਰ ਹੈ, ਬੜੀ ਸੀਰੀਅਸ ਹੈ। ਇਹਦੇ ਬਾਰੇ ਸਾਰੀਆਂ ਪੰਜਾਬ ਵਾਸੀਆਂ ਵਾਸਤੇ ਸੋਚਣ ਦਾ ਮੁੱਦਾ ਕਿ ਲੋਕ ਕਿੱਧਰ ਜਾਈਏ। ਸੋ ਇੱਕ ਪਾਸੇ akali dal, ਇੱਕ ਪਾਸੇ ਬੀਜੇਪੀ, ਇੱਕ ਪਾਸੇ ਆਮ ਆਦਮੀ ਪਾਰਟੀ, ਕਾਂਗਰਸ, ਪੰਥਕ ਧਿਰਾਂ, ਪੰਥਕ ਜਜ਼ਬਾ, ਉਹਨਾਂ ਵੱਲੋਂ ਕੀ ਬਣਦੀ ਨਹੀਂ ਬਣਦੀ। ਸੋ ਬੜੀ ਸਥਿਤੀ ਗੰਭੀਰ ਹੈ। ਇਸ ਵਾਸਤੇ ਅਲਟੀਮੇਟ ਲੋਕਾਂ ਨੇ ਫੈਸਲਾ ਕਰਨਾ। ਮੈਂ ਆਖਰੀ ਅਲਟੀਮੇਟ ਲੋਕਾਂ ਨੇ ਫੈਸਲਾ ਕਰਨਾ ਜੀ ਕਿ ਜੋ ਇਹ ਹੌਚ ਪੌਚ ਪਿਆ ਨਾ ਜੀ, ਕਿ ਲੋਕਾਂ ਨੇ ਕਿੱਥੇ ਜਾਣਾ ਹੈ, ਕਿਸ ਤਰੀਕੇ ਨਾਲ ਆਪਣੀ ਸੁਚੇਤ, ਦੇਖੋ ਲੋਕਾਂ ਦਾ ਸੁਚੇਤ ਹੋਣਾ ਬੜਾ ਜ਼ਰੂਰੀ ਹੈ, ਲੋਕਾਂ ਦੀ ਸਮਝ ਬੜੀ ਹੋਣੀ ਚਾਹੀਦੀ ਹੈ।
ਬਿਲਕੁਲ। ਜੀ।
ਪੰਜਾਬ ਵਾਸਤੇ ਤੇ ਇੱਕ ਤਾਂ ਕ੍ਰੈਡਿਟ ਜਾਂਦਾ ਹੈ ਮਨਦੀਪ ਜੀ ਕਿ ਜਿਹੜੀਆਂ ਚੀਜ਼ਾਂ ਦੂਜੇ ਸੂਬਿਆਂ ਦੇ ਆਪਣੇ ਤਰੀਕੇ ਨਾਲ ਹੋ ਰਹੀਆਂ ਨੇ, ਉਹਦਾ ਪੰਜਾਬ ਵਾਸੀ ਨੇ ਇੱਕ ਫੈਸਲਾ ਕਰ ਦਿੰਦੇ। ਜੇ ਉਹਨਾਂ ਨੇ ਅੰਦਰ ਲੈ ਕੇ ਆਏ ਤਾਂ ਅਮਰਿੰਦਰ ਲੈ ਕੇ ਆਏ, ਜਿਸ ਸਥਾਨ ਵਿੱਚ ਅਕਾਲੀ ਲੈ ਕੇ ਆਏ ਤਾਂ ਲੈ ਕੇ ਆਏ ਨੇ, ਜੇਕਰ ਉਹ ਹੁਣ ਆਮ ਆਦਮੀ ਪਾਰਟੀ ਲੈ ਕੇ ਆਏ ਤਾਂ ਲੈ ਕੇ ਆਏ ਨੇ, ਤਾਂ ਹੁਣ ਕੀ ਹੋਰ ਕਿਹਨੂੰ ਲੈ ਕੇ ਦੇਣ, ਕਿਹਦੇ ਹੱਥ ਜਾਣਗੇ।
ਜੀ।
ਇਸ ਵਾਸਤੇ ਮੈਂ ਮਹਿਸੂਸ ਕਰਦਾ ਕਿ ਇਹ ਦੂਜੀ ਗੱਲ ਇਹ ਕਿ ਇਹ ਜਿਹੜੀ 24 ਇਲੈਕਸ਼ਨ ਹੈ, 27 ਦਾ ਜਿਹੜਾ ਹੈ ਨਾ ਉਹਦਾ ਆਧਾਰ ਬਣਾਈ,
ਆਧਾਰ ਬਣਾਏ, ਬਿਲਕੁਲ ਜੀ।
ਉਹਦਾ ਜਿਹੜਾ ਸਾਰਾ ਨਕਸ਼ਾ ਖਿੱਚੇਗੀ। ਇਸ ਵਾਸਤੇ ਸਾਰੀਆਂ ਪਾਰਟੀ ਲੋਕਾਂ ਨੂੰ ਇਹ ਸਮਝਦਾ ਕਿ ਪਾਰਟੀ ਨੇ ਜੋ ਕਰਨਾ ਕਰ ਦਿੱਤਾ, ਲੋਕ ਹੀ, ਮੈਂ ਫਿਰ ਐਗਜ਼ਾਮਪਲ ਲਵਾਂਗਾ ਭਾਨਾ ਸਿੱਧੂ ਵਾਲੇ ਇਸ਼ੂ ਦੀ, ਕਿ ਲੋਕਾਂ ਨੇ ਫੈਸਲਾ ਕਰ ਲਿਆ ਤੇ ਛਡਾ ਕੇ ਹਟੇ ਕਿ ਨਹੀਂ ਹਟੇ?
ਜੀ।
ਸਰਕਾਰ ਥੱਲੇ ਲਾਤਾ, ਸਰਕਾਰ ਨੂੰ ਗੋਡਿਆਂ ਪਾਣੀ ਪਾਤਾ।
ਬਿਲਕੁਲ।
ਲੋਕ ਫੈਸਲਾ ਕਰਕੇ ਕਿ ਉਹ ਇੱਕ ਪਾਸੇ ਇੱਕ ਪਾਰਟੀ ਦਿੰਦੇ ਨੇ ਜਾਂ ਖਿੰਡਵੇਂ ਤੌਰ ਤੇ ਚਾਰ ਚਾਰ ਤਿੰਨ ਤਿੰਨ ਚਾਰ ਸੀਟਾਂ ਦੇ ਦਿੰਦੇ ਨੇ, ਇਹ ਵੇਖਣਾ ਪਏਗਾ ਕਿ ਮਲਟੀ ਕਾਰਨਰ ਕੰਟੈਸਟ ਹੈ, ਬਹੁਤ ਕੋਣੀ ਮੁਕਾਬਲਾ ਹੈ। ਬਹੁਤ ਕੋਣੀ ਮੁਕਾਬਲੇ ਦੇ ਵਿੱਚ ਵੋਟਾਂ ਦੀ ਪਰਸੈਂਟੇਜ ਔਰ ਜਿਹੜਾ ਮਾਈਕਰੋ ਮੈਨੇਜਮੈਂਟ ਕਰ ਗਿਆ, ਹੇਠਲੇ ਪੱਧਰ ਤੱਕ, ਬੂਥ ਪੱਧਰ ਤੱਕ ਜਿਹੜਾ ਮੈਨੇਜ ਕਰ ਗਿਆ, ਉਹ ਲੋਕਾਂ ਨੂੰ, ਲੋਕ ਸੁਚੇਤ ਹੋ ਕੇ ਉਹਨੂੰ ਵੋਟ ਪਾ ਦੇਣਗੇ ਔਰ ਮੈਂ ਤਾਂ ਉਹ ਜਿੱਤ ਜਾਏਗਾ।
ਬਿਲਕੁਲ। ਜੀ।
ਇਸ ਕਰਕੇ ਸਾਰੀ ਗੇਮ ਖੁੱਲੀ ਹੈ। ਇਸ ਲਈ
ਬਿਲਕੁਲ।
ਦੇਖੋ, ਹੈਰਾਨਗੀ ਦੀ ਗੱਲ ਇੱਕ ਹੋਰ ਹੈ ਨਾ ਜੀ, ਕਿ ਜਿਹੜਾ ਪਾਰਟੀਆਂ ਦਾ ਖੜਗੇ ਸਾਹਿਬ ਵਰਗੇ ਨੇ, ਕੇਜਰੀਵਾਲ ਹੈ, ਉਹਨਾਂ ਦਾ ਚਿਹਰਾ akali dal ਕੋਲ ਕੋਈ ਨਹੀਂ।
ਜੀ।
ਪੰਜਾਬ ਦੇ ਵਿੱਚ ਸੁਨੀਲ ਜਾਖੜ ਤੋਂ ਇਲਾਵਾ ਹੋਰ ਕੋਈ ਦੂਜਾ ਚਿਹਰਾ ਵੀ ਨਜ਼ਰ ਨਹੀਂ ਆ ਰਿਹਾ।
ਹੂੰ।
ਤਾਂ ਮੈਂ ਮਹਿਸੂਸ ਕਰਦਾ ਕਿ ਇਸ ਲਈ ਜਿਹੜਾ ਵਿਜ਼ਨ ਹੈ, ਪਾਰਟੀ ਦੀ ਸਟਰਕਚਰ ਹੈ, ਪਾਰਟੀ ਦਾ ਇੱਕ ਤਰ੍ਹਾਂ ਦੇ ਲੋਕਾਂ ਨਾਲ ਮੁੱਦੇ ਲੈ ਕੇ ਗੱਲ ਕਰਨ ਦੀ, ਜਿਹੜੀ ਮੋਦੀ ਸਾਹਿਬ ਨੇ ਜਿਹੜਾ ਸਾਰਾ ਫੈਂਕਿਆ ਹੋਇਆ, ਸਾਰਾ ਸਿੱਟਿਆ ਦਾ, ਉਹ ਦਾ ਦਾ ਕੌਣ ਮੁਕਾਬਲਾ ਕਰੇਗਾ, ਇਹ ਵੇਖਣ ਦੀ ਲੋੜ ਹੈ।
ਹੂੰ।
ਇਸ ਕਰਕੇ ਆਉਣ ਵਾਲੇ 2 ਮਹੀਨੇ ਜਾਂ ਹਫ਼ਤੇ ਦੇ ਜਾਂ ਮਾਰਚ ਫਰਵਰੀ ਮਹੀਨਾ ਬੜਾ ਕੀਨਲੀ ਬਹੁਤ ਹੀ ਐਸੇ ਮੁਕਾਬਲੇ ਹੋਣਗੇ, ਕੰਟੈਸਟ ਦੇ ਚੱਲਣਗੇ ਔਰ ਜਿਹੜੀ ਦੌੜ ਹੈ ਉਹਦਾ ਆਧਾਰ ਬਣੇਗਾ ਜੀ।
ਬਹੁਤ ਉਤਰਾਅ ਚੜ੍ਹਾਅ ਆਉਣਗੇ ਜੀ। ਆਇਆ ਰਾਮ ਗਿਆ ਰਾਮ ਦਾ ਜਿਹੜਾ ਮੁਹਾਵਰਾ ਆਪਾਂ ਸੁਣਦੇ ਹਾਂ, ਕਿਸੇ ਨੇ ਦੂਜੀ ਪਾਰਟੀ ਜਾਣਾ, ਕਿਸੇ ਨੇ ਉੱਧਰੋਂ ਇੱਧਰ ਆ ਜਾਣਾ, ਇਹ ਤਾਂ ਚੱਲਦਾ ਰਹਿਣਾ।
ਕਿਉਂਕਿ ਜਿਹਨਾਂ ਨੂੰ ਕਾਂਗਰਸ ਟਿਕਟ ਨਹੀਂ ਦੇਗੀ, ਉਹ ਆਮ ਆਦਮੀ ਪਾਰਟੀ ਜਾ ਸਕਦਾ, ਬੀਜੇਪੀ ਜਾ ਸਕਦਾ, ਬੀਜੇਪੀ ਇੱਧਰ ਆ ਸਕਦੇ ਨੇ।
ਹੂੰ। ਬਿਲਕੁਲ।
ਪਰ ਮੈਂ ਸਮਝਦਾ ਕਿ ਪਾਰਟੀ ਪੰਜਾਬ ਦਾ ਜਿਹੜਾ ਕਲਚਰ ਹੈ ਨਾ ਜੀ, ਉਹ ਜਿਹੜਾ ਇਹ ਕਲਚਰ ਫੇਲ ਹੋ ਚੁੱਕਾ। ਜਿਹੜੇ ਬੰਦੇ ਜਾਂਦੇ ਰਹੇ ਨੇ, ਵਾਪਸ ਵੀ ਆ ਜਾਂਦੇ ਰਹੇ ਨੇ।
ਹੂੰ।
ਹੁਣ ਜਿਵੇਂ ਮਤਲਬ ਅੰਮ੍ਰਿਤਸਰ ਦੀ ਉਦਾਹਰਨ ਲੈ ਸਕਦੇ ਹਾਂ ਅਸੀਂ। ਅੰਮ੍ਰਿਤਸਰ ਦੇ ਵਿੱਚ ਜੇਕਰ ਓਪੀ ਸੋਨੀ ਟਿਕਟ ਮਿਲ ਜਾਂਦੀ ਹੈ, ਕਾਂਗਰਸ ਦੇ ਦਿੰਦੀ ਹੈ, ਤੇ ਔਜਲੇ ਦਾ ਜਿਹੜਾ ਜਿਨ੍ਹਾਂ ਨਾਲ ਕੰਮ ਕੀਤਾ ਹੋਇਆ, ਜਿਹੜਾ ਉਸ ਲੋਕਾਂ ਨੇ ਹਰਮਨ ਪਿਆਰਾ ਵੀ ਹੈ, ਨੈਸ਼ਨਲ ਪੱਧਰ ਤੇ ਉਹਦਾ ਪ੍ਰਭਾਵ ਹੈਗਾ, ਕਿ ਉਹਦਾ ਭਵਿੱਖ ਕੀ ਹੈਗਾ, ਕਿ ਉਹ ਆਮ ਆਦਮੀ ਪਾਰਟੀ ਖਿੱਚੇਗੀ? ਕਿਉਂਕਿ ਆਮ ਆਦਮੀ ਪਾਰਟੀ ਸਮੱਸਿਆ ਨਾ ਦੇਵ ਜੀ, ਉਹਨਾਂ ਕੋਲ ਓਨੇ ਚਿਹਰੇ ਨਹੀਂ ਹੈ, ਨਵੀਂ ਪਾਰਟੀ ਹੈ,
ਹਾਂਜੀ। ਹਾਂ, ਇਲਜ਼ਾਮ ਤਾਂ ਪਹਿਲਾਂ ਵੀ ਲੱਗਦਾ, ਕਹਿੰਦੇ ਵੀ ਗੁਰਜੀਤ ਔਜਲਾ ਦੀ ਕਹਿੰਦੇ ਮੁੱਖ ਮੰਤਰੀ ਭਗਵੰਤ ਮਾਨ ਨਾਲ ਚੰਗੀ ਯਾਰੀ ਹੈ ਕਹਿੰਦੇ, ਕਿਉਂਕਿ ਲੋਕ ਸਭਾ ਦੇ ਵਿੱਚ ਵੀ ਇਕੱਠੇ ਰਹੇ ਹੈ, ਤਾਂ ਕਰਕੇ ਵੀ ਕਿਤੇ ਨਾ ਕਿਤੇ ਸੰਕੇਤ ਆਉਂਦੇ ਆ। ਦੂਜੇ ਪਾਸੇ ਰਵਨੀਤ ਬਿੱਟੂ ਹੋਰਾਂ ਦੇ ਨਾਲ ਵੀ।
ਬੜਾ ਕੁਝ ਚੱਲਣਾ ਜੀ, ਬੜਾ ਕੁਝ ਹੋਣਾ ਜੀ। ਇਹ ਮਤਲਬ ਫਿਰ ਲੋਕ ਪੈ ਗਏ ਨਾ ਜੀ ਕਿ ਜੋ ਗੁਰਜੀਤ ਔਜਲਾ ਮੰਨ ਲਓ ਉੱਧਰ ਚੱਲ ਜਾਂਦਾ, ਮੰਨ ਲਓ, ਤੇ ਉਹ ਆਮ ਆਦਮੀ ਪਾਰਟੀ ਜਿਹੜੇ ਵਿਰੋਧ ਕਰਦੇ ਨੇ ਲੋਕਲ ਪੱਧਰ ਤੇ, ਉਹ ਕਿਵੇਂ ਕਰਨਗੇ ਆਮ ਆਦਮੀ ਪਾਰਟੀ ਦੇ ਸਪੋਰਟ?
ਬਿਲਕੁਲ। ਹੂੰ।
ਠੀਕ ਹੈ ਨਾ ਜੀ।
ਹੂੰ। ਜੀ ਜੀ।
ਰਾਜਨੀਤੀ ਦਾ ਮਿਆਰ ਹੈ ਨਾ ਜੀ, ਮਿਆਰ ਹੀ ਗਿਰਦੇ ਜਾ ਰਹੇ ਨੇ, ਵੈਲਿਊਜ਼ ਨਹੀਂ ਹੈਗੀ।
ਆਪਾਂ ਨੇ ਬਿਲਕੁਲ, ਆਪਾਂ ਨੇ ਜਲੰਧਰ ਜਿਮਨੀ ਚੋਣ ਦੇ ਵਿੱਚ ਦੇਖਿਆ, ਜਿਵੇਂ ਕਾਂਗਰਸ ਦੇ ਕੈਂਡੀਡੇਟ ਸੀ ਨਾ ਵਿਧਾਨ ਸਭਾ ਚੋਣਾਂ ਦੇ, ਉਹਨਾਂ ਨੂੰ ਲੈ ਕੇ ਐਮਪੀ ਦੀ ਚੋਣਾਂ ਦੇ ਵਿੱਚ ਕਰਾਤਾ ਸੀ, ਪਰ ਕੀ ਕੁਝ ਹੋਇਆ। ਪਰ ਜੀ, ਫਿਲਹਾਲ ਨਾ ਆਪਣੇ ਜਿੱਥੋਂ 11 ਫਰਵਰੀ ਨੂੰ ਜਿਹੜੀ ਇਹਨਾਂ ਦੀ ਰੈਲੀ ਹੋਣੀ ਹੈ, ਉਸ ਤੋਂ ਪਹਿਲਾਂ ਵੀ ਕਿਤੇ ਨਾ ਕਿਤੇ ਕਾਂਗਰਸ ਦੇ ਵਿੱਚ ਵੀ ਕੋਈ ਵੱਡਾ ਧਮਾਕਾ ਜਾਂ ਕੋਈ ਵੱਡੀ ਖਬਰ ਵੀ ਆ ਸਕਦੀ ਹੈ, ਕਿਸੇ ਨਾ ਕਿਸੇ ਲੀਡਰ ਨੂੰ ਵੀ ਨੋਟਿਸ ਆ ਸਕਦਾ ਹੈ, ਕਿਉਂਕਿ ਜਿਹੜਾ ਗੱਠਜੋੜ ਨੂੰ ਲੈ ਕੇ ਚਰਚਾ ਚੱਲਦੀ ਸੀ ਨਾ ਪਹਿਲਾਂ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ, ਤਾਂ ਕਿਹਾ ਜਾ ਰਿਹਾ ਕਿ ਕਹਿੰਦੇ ਵੀ ਜਿਹੜੇ ਪ੍ਰਤਾਪ ਬਾਜਵਾ ਦਾ ਗਰੁੱਪ ਸੀ, raja warring ਦਾ ਗਰੁੱਪ ਸੀ, ਉਹ ਸਾਰੇ ਜਿਹੜੇ ਲੀਡਰ ਹੋਰ ਸੀ ਉਹ ਇੱਕ ਥਾਂ ਦੇ ਉੱਤੇ ਇਕਜੁੱਟ ਹੋ ਕੇ ਉਹਨਾਂ ਨੇ ਪਾਰਟੀ ਨੂੰ ਉਹਦੇ ਮੂਹਰੇ ਰੱਖਤਾ, ਜੇਕਰ ਗੱਠਜੋੜ ਹੋਇਆ ਤਾਂ ਅਸੀਂ ਅਸਤੀਫੇ ਦੇ ਦਾਂਗੇ। ਇਹ ਵੀ ਜਿਹੜੀ ਖਬਰਾਂ ਬਾਹਰ ਆਈਆਂ ਸਨ, ਜਿਹਦੇ ਵਿੱਚ ਲੱਗਿਆ ਸੀ ਕਿਤੇ ਨਾ ਕਿਤੇ ਉਹਦੇ ਕਾਰਨ ਕਰਕੇ ਵੀ ਗੱਠਜੋੜ ਰੋਕਣ ਦੇ ਲਈ ਜਿਹੜੀ ਹਾਈ ਕਮਾਂਡ ਹੈ ਮਜਬੂਰ ਹੋਈ ਹੈ। ਪਰ ਨਵਜੋਤ ਸਿੰਘ ਸਿੱਧੂ ਜਿਵੇਂ ਚਾਹੁੰਦੇ ਸੀ ਗੱਠਜੋੜ ਹੋਵੇ, ਗੁਰਜੀਤ ਔਜਲਾ ਵੀ ਚਾਹੁੰਦੇ ਸੀ ਤੇ ਆਪਣਾ ਰਵਨੀਤ ਬਿੱਟੂ ਹੋਰ ਵੀ ਚਾਹੁੰਦੇ ਸੀ, ਇਹਨੂੰ ਲੈ ਕੇ ਤੁਹਾਨੂੰ ਕੀ ਲੱਗਦਾ ਕਿ ਜਿਹੜੇ punjab congress ਦੇ ਵਿੱਚ ਜਿਹੜੇ ਵੱਡੇ ਲੀਡਰ ਨੇ ਕਿਤੇ ਨਾ ਕਿਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਵੀ ਕਿਸੇ ਹੋਰ ਪਾਰਟੀ ਦੇ ਵਿੱਚ ਪਾਸਾ ਵੱਟ ਸਕਦੇ ਨੇ, ਜਾਂ ਫਿਰ ਜੋ ਸਥਿਤੀ ਕਾਂਗਰਸ ਦੀ ਇਸ ਵਕਤ ਬਣੀ ਹੋਈ ਹੈ ਤੁਸੀਂ ਕਿਵੇਂ ਉਸ ਨੂੰ, ਜੇਕਰ ਆਪਾਂ ਕਹਿ ਲਈਏ ਨਵਜੋਤ ਸਿੰਘ ਸਿੱਧੂ ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਗੱਲ ਕਰਦੇ ਨੇ, ਦੂਜੇ ਪਾਸੇ ਸੁਖਪਾਲ ਸਿੰਘ ਖਹਿਰਾ ਜਦੋਂ ਜੇਲ੍ਹ ਤੋਂ ਬਾਹਰ ਆਉਂਦੇ ਨੇ ਤਾਂ ਉਹਨਾਂ ਨੇ ਆਪਣੇ ਜਦੋਂ ਪਿੰਡ ਦੇ ਵਿੱਚ ਆਪਣੇ ਹਲਕੇ ਦੇ ਵਿੱਚ ਇਕੱਠ ਕੀਤਾ ਸੀ ਤਾਂ ਉਹਨਾਂ ਨੇ ਇੱਕ ਗੱਲ ਇਹ ਕਹੀ ਸੀ, ਕਹਿੰਦੇ ਵੀ ਹਾਈ ਕਮਾਂਡ ਸਾਨੂੰ ਜਿਹੜੇ ਸਾਡੇ ਸਿੱਖ ਮਸਲੇ ਨੇ ਉਹਨਾਂ ਦੇ ਉੱਤੇ ਗੱਲ ਕਰਨ ਦੀ ਇਜਾਜ਼ਤ ਦੇਵੇ। ਉਹਨਾਂ ਦੇ ਕਿਤੇ ਨਾ ਕਿਤੇ ਤੁਸੀਂ ਕਿਵੇਂ ਵੇਖਦੇ ਹੋ? ਇੱਕ ਪਾਸੇ ਤਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਗੱਲ ਕਰਦੇ ਨੇ ਨਵਜੋਤ ਸਿੰਘ ਸਿੱਧੂ, ਦੂਜੇ ਪਾਸੇ ਸੁਖਪਾਲ ਸਿੰਘ ਖਹਿਰਾ ਹਾਈ ਕਮਾਂਡ ਨੂੰ ਇਹ ਵੀ ਗੱਲ ਕਹਿੰਦੇ ਵੀ ਜਿਹੜੇ ਸਾਡੇ ਸਿੱਖਾਂ ਦੇ ਜਿਹੜੀ ਗੱਲਾਂ ਬਾਤਾਂ ਨੇ ਉਹਦੇ ਵਿੱਚ ਨਾ ਦਖਲ ਦਿੱਤਾ ਜਾਵੇ।
ਤੇ ਕੋਈ ਇਹ ਲੋਕ, ਇਹ ਜਿਹੜੇ ਆਗੂ ਨੇ ਜਿਹੜੇ ਗੱਲ ਕਰਦੇ ਨਵਜੋਤ ਸਿੱਧੂ ਦੀ, sukhpal khaira ਦੀ, ਹੋਰ ਲੋਕ ਵੀ ਇਹੋ ਜਿਹੇ ਹੈਗੇ ਨੇ, ਕਾਂਗਰਸ ਬੈਠੇ ਨੇ ਜਾਂ ਆਮ ਆਦਮੀ ਪਾਰਟੀ ਬੈਠੇ ਨੇ, ਉਹਨਾਂ ਦੇ ਮਨ ਦੇ ਵਿੱਚ ਬੇਸਿਕਲੀ ਉਹ ਸਿੱਖ ਸਾਈਕੀ ਦੇ ਵਿੱਚ, ਸਿੱਖ ਕਲਚਰ 'ਚ ਜਾਂ ਸਿੱਖ ਵਾਤਾਵਰਨ 'ਚ ਪਲੇ ਨੇ। ਉਹਨਾਂ ਜਿਵੇਂ ਖਹਿਰੇ ਜਿਹੜੇ ਪਿਤਾ ਜੀ ਸੁਖਜਿੰਦਰ ਸਿੰਘ ਸੀਗੇ, ਡੀਐਸਪੀ ਸੀ, akali dal 'ਚ ਆ ਗਏ ਸੀਗੇ ਜੀ, ਉਹ ਮਤਲਬ ਖਾਲਿਸਤਾਨ ਦੇ ਹਮਾਇਤੀ ਰੇਟ ਕਿਸੇ ਸਮੇਂ। ਸੋ ਇੱਕ ਕੁਝ ਐਸੇ ਆਗੂਆਂ ਦੇ ਵਿੱਚ ਨਾ ਪੰਜਾਬ ਪ੍ਰਤੀ, ਪੰਜਾਬ ਦੇ ਇਤਿਹਾਸ ਪ੍ਰਤੀ ਜਾਂ ਸਿੱਖ ਸੰਘਰਸ਼ ਲੜਿਆ ਗਿਆ ਉਹਦੇ ਪ੍ਰਤੀ, ਜਾਂ ਇੱਕ ਸਿੱਖ ਹੈ, ਇੱਕ ਦਰਦ ਹੈ, ਉਹ ਦਰਦ ਨੂੰ ਪ੍ਰਗਟ ਨਹੀਂ ਕਰ ਪਾ ਰਹੇ।
ਜੀ।
ਉਹ ਜਿਹੜਾ ਦਰਦ ਹੈ ਉਹਨਾਂ ਦਾ, ਜਿਹੜੀ ਸੋਚ ਹੈ, ਉਹ ਕਿਸੇ ਨਾ ਕਿਸੇ ਰੂਪ ਵਿੱਚ ਵਿਰੋਧ ਚ ਆ ਜਾਂਦੀ ਹੈ, ਚਾਹੇ ਆਮ ਆਦਮੀ ਪਾਰਟੀ ਦਾ ਵਿਰੋਧ ਕਰਦੇ ਨੇ, ਚਾਹੇ ਪਾਰਟੀ ਦਾ ਅਕਾਲ ਦਾ ਵਿਰੋਧ ਕਰਦੇ ਨੇ।
ਹੂੰ।
ਸੋ ਇਸ ਕਰਕੇ ਜਿਹੜੇ ਇਹ ਦੋ ਤਿੰਨ ਲੀਡਰ ਨੇ ਨਾ ਜੀ, ਹੈਰਾਨਗੀ ਗੱਲ ਇਹ ਹੈ ਕਿ ਜਿਨ੍ਹਾਂ ਨੂੰ ਜਿਹੜੇ ਇੱਕ ਮਤਲਬ ਉਹ ਇੱਕ ਚੰਗੇ ਬੰਦੇ ਆਪਣੀ ਪਾਰਟੀ ਆਪਣੇ ਪੈਰਾਂ ਤੇ ਖੜੇ ਹੋਣ ਦੀ ਬਜਾਏ ਉਹ ਦੂਸਰੀਆਂ ਪਾਰਟੀਆਂ ਝਾਕ ਲਾ ਕੇ ਖਰਾਬ ਹੋ ਗਏ। ਜਾਂ ਬੀਰ ਦਵਿੰਦਰ ਸਿੰਘ ਰੱਖ ਲਓ, ਬੀਰ ਦਵਿੰਦਰ ਸਿੰਘ ਚੰਗਾ ਬੰਦਾ ਕਿਸੇ ਰੋਲ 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 ਕੇ ਚਲਾ ਗਿਆ।
ਹੂੰ। ਜੀ।
ਐਸਾ ਇਹ ਲੋਕ ਵੀ ਆਪਣੇ ਟੱਕਰਾਂ ਮਾਰਦੇ ਫਿਰਦੇ ਨੇ। ਸੋ ਮੈਂ ਸਮਝਦਾ ਕਿ ਇਸ ਲਈ ਇੱਕ ਬੜਾ ਸੰਜੀਦਾ, ਇੱਕ ਪੰਜਾਬ ਪ੍ਰਸਤ ਜਿਹੜੇ ਲੋਕ ਨੇ, ਪੰਥ ਪ੍ਰਸਤੀ ਦਾ ਜਿਹੜਾ ਇੱਕ ਸੋਚ ਹੈ ਨਾ ਜੀ, ਉਹ ਮਿਲ ਬੈਠਣ। ਇਲੈਕਸ਼ਨ ਆਉਣੀਆਂ ਨਹੀਂ ਲੜੀਆਂ, ਕੀ ਕਰਨਾ, ਕਿਉਂਕਿ ਸਮਾਂ ਲੰਘ ਰਿਹਾ ਨਾ ਜੀ ਇਸ ਵੇਲੇ। ਹੁਣ ਤੁਸੀਂ ਦੇਖੋਗਾ sukhpal khaira ਦੀ ਦਾੜ੍ਹੀ ਕਾਲੀ ਚਿੱਟੀ ਹੋ ਗਈ, ਭਾਵੇਂ ਰੰਗਣੇ ਬੰਦ ਕਰਤੀ ਉਹਨੇ। ਸੋ ਇਸ ਕਰਕੇ ਜਿਹੜਾ ਦੋਸਤ ਹੈ ਨਾ ਜੀ, ਇਹ ਵੀ ਕਿਸੇ ਦਾ ਕਰੈਕਟਰ ਹੈ, ਉਹ ਕੁਝ ਕਰਨਾ ਚਾਹੁੰਦਾ ਹੈ, ਲੇਕਿਨ ਉਹ ਇੱਕ ਗਲਤ ਪਾਰਟੀ ਚੋਣ ਬੈਠਾ ਜੀ, ਜਾਂ ਇੱਕ ਅਨਗਾਈਡਡ ਮਿਜ਼ਾਈਲ ਹੀ ਹੁੰਦਾ ਹੈ।
ਹੂੰ। ਹੂੰ।
ਸੋ ਇਸ ਕਰਕੇ ਇਹ ਮਹਿਸੂਸ ਕਰਦਾ ਕਿ ਇਹੋ ਜਿਹੇ ਕੁਝ ਲੋਕ ਨੇ, ਜਿਵੇਂ ਉਹ ਬਰਾੜ ਸੀਗੇ, ਜਗਮੀਤ ਬਰਾੜ ਹੈ, ਉਹ ਸਾਡੇ ਪੰਜਾਬ ਦੇ ਚ ਉਹ ਲੋਪ ਹੀ ਹੋ ਗਿਆ ਜੀ।
ਜੀ।
ਉਹ ਇਸ ਕਰਕੇ ਇਹਨਾਂ ਲੋਕਾਂ ਨੂੰ ਬੜੇ ਸੋਚ ਕੇ, ਸੰਜੀਦਾ ਹੋ ਕੇ ਵਿਚਾਰ ਕਰਨਾ ਚਾਹੀਦਾ ਹੈ। ਤੇ ਇਸ ਲਈ ਸਾਰੇ ਪੰਥਕ ਦਰਦ ਹੈ। ਦੇਖੋ, ਉਹ ਵੀ ਤਾਂ ਸੰਘਰਸ਼ ਲੜੇ ਬੈਠੇ ਨੇ ਲੋਕ, ਉਹਨਾਂ ਦੇ 15, 20, 30% ਉਹਨਾਂ ਦੀ ਪਈ ਹੈ।
ਜੀ
ਉਹ ਵੋਟ ਦਾ ਵਲੀ ਵਾਰਸ ਕੌਣ ਹੈ? ਨਾ ਪੰਥਕ ਧਿਰਾਂ ਕੋਈ ਬਣਾਉਣ, ਨਾ akali dal ਜਾ ਸਕਦੇ ਨੇ ਉਹ, ਨਾ ਆਮ ਆਦਮੀ ਪਾਰਟੀ ਕੋਲ, ਉਹਨਾਂ ਨਾਲ ਕੀ ਹੋਇਆ। ਸੋ ਮੈਂ ਮਹਿਸੂਸ ਉਸ ਦਰਦ ਗੱਲ ਕਰ ਰਿਹਾ ਮੈਂ, ਜਿਹੜਾ 15-20% ਵੋਟਾਂ ਦਾ ਦਰਦ ਹੈ ਕਿ ਉਹ ਲੋਕਾਂ ਨੇ ਸੰਘਰਸ਼ ਆਪਣੀ ਇਹਨਾਂ ਦੀ ਪਾਰਟੀ ਕੋਈ ਬਣੀ ਨਹੀਂ, ਮੰਚ ਬਣਿਆ ਨਹੀਂ, ਬਣੇ ਤਾਂ ਫੇਲ ਹੋ ਗਏ। ਸੁਖਬੀਰ ਸਿੰਘ ਮਾਨ ਜਾਂ ਦਲ ਖਾਲਸਾ ਵਰਗੇ ਲੋਕਾਂ ਨੇ ਉਹਨਾਂ ਨਹੀਂ ਉਹਨਾਂ ਦੀ ਬਾਂਹ ਫੜੀ ਹੈ ਜੀ। ਸੋ ਇਸ ਲਈ ਉਹਨਾਂ ਦੀ ਬਾਂਹ ਕੌਣ ਫੜੇਗਾ? ਮੇਰਾ ਮੁੱਦਾ ਇਹ ਹੈ ਕਿ ਜੇਕਰ ਇਹੋ ਜਿਹੇ ਲੋਕ ਸੰਜੀਦਾ ਹੋ ਕੇ ਰਣਜੀਤ ਸਿੰਘ ਦਾ ਨਾਂ ਵਰਤ ਕੇ, ਉਹ ਠੀਕ ਹੈ, ਇੱਕ ਮਾਡਲ ਹੈਗਾ ਉਹਦਾ, ਬਾਦਲ ਸਾਹਿਬ ਨੇ ਵੀ ਲਈ ਆ ਰਾਜਨੀਤਿਕ ਸੇਵਾ, ਇਹ ਵੀ ਗੱਲ ਕਰਦੇ ਨੇ, ਗੱਲ ਕਰਦੇ ਰਣਜੀਤ ਸਿੰਘ ਵਰਗਾ ਰਾਜ ਹੋਵੇ, ਪਰ ਮੈਂ ਜਿਸ ਤਰੀਕੇ ਮਹਿਸੂਸ ਕਰਦਾ ਕਿ ਉਹ ਦੱਸੋ ਤਾਂ ਸਹੀ ਯਾਰੋ ਕਿ ਉਹੋ ਜਿਹਾ ਪੰਜਾਬ ਕਿਵੇਂ, ਇੱਕ ਨਵਾਂ ਪੰਜਾਬ ਕਿਵੇਂ ਅੱਗੇ ਜਾਏਗਾ।
ਜੀ ਜੀ
ਗੁਰੂ ਗ੍ਰੰਥ ਸਾਹਿਬ ਦਾ ਫਲਸਫਾ ਪੰਜਾਬ ਗੁਰਾਂ ਦੇ ਨਾਂ ਤੇ ਜਿਉਂਦਾ, ਉਹ ਪੂਰਸ ਨੂੰ ਝੂਠਾ ਤਾਂ ਨਾ ਪਾਓ, ਪੂਰਸ ਨੂੰ ਨਾ ਪਾਓ ਨਾ ਜੀ।
ਹੂੰ
ਗੁਰੂ ਸੱਚ ਕਹਿ ਗਿਆ, ਗੁਰੂ ਸੱਚ ਕਹਿ ਗਿਆ, ਗੁਰੂ ਕਿੱਥੇ, ਗੁਰੂ ਦਾ ਨਾਂ ਕਿੱਥੇ ਹੈ?
ਬਿਲਕੁਲ ਜੀ। ਹੂੰ
This is what I want.
ਹੂੰ ਬਿਲਕੁਲ ਜੀ।
ਇਹ ਮੇਰਾ ਦਰਦ ਹੈ।
ਤੇ ਬਿਲਕੁਲ ਪੰਜਾਬ ਗੁਰਾਂ ਨਾਂ ਤੇ ਜਿਉਂਦਾ ਹੈ, ਕਿਉਂਕਿ ਪੰਜਾਬ ਦੇ ਵਿੱਚ ਸਿਆਸਤ ਦੇ ਵਿੱਚ ਦੇਖ ਲਓ, ਜਿਵੇਂ sukhbir badal ਹੋਰਾਂ ਨੇ ਦਾੜੀ ਜਿਵੇਂ ਹੁਣ ਖੋਲੀ ਹੈ, ਪਹਿਲਾਂ ਬੰਨ੍ਹ ਕੇ ਰੱਖਦੇ ਸੀ, ਜਾਂ ਫਿਰ raja warring ਹੋਰਾਂ ਨੇ ਦਸਤਾਰ ਸਜਾਣੀ ਸ਼ੁਰੂ ਕਰ ਦਿੱਤੀ ਹੈ। ਕਿਤੇ ਨਾ ਕਿਤੇ ਸਿੱਖ ਵੋਟ ਦਾ ਪ੍ਰਭਾਵ ਤਾਂ ਹੈ ਹੀ ਹੈ ਪੰਜਾਬ ਦੀ ਸਿਆਸਤ ਦੇ ਵਿੱਚ।
ਠੀਕ ਹੈ ਜੀ। ਇਹ ਭਾਈ ਸਾਹਿਬ ਧੰਨਵਾਦ।
ਤੇ ਭਾਈ ਸਾਹਿਬ, ਤੁਹਾਡਾ ਬਹੁਤ ਧੰਨਵਾਦ ਤੁਸੀਂ। ਜੀ
ਇਹ ਸਾਰੇ ਡਰਾਮੇ ਨੇ ਭਾਈ ਸਾਹਿਬ, ਡਰਾਮੇ।
ਜੀ, ਬਿਲਕੁਲ ਜੀ, ਬਿਲਕੁਲ। ਤੇ ਪਿਆਰੇ ਦਰਸ਼ਕੋ, ਤੁਸੀਂ ਇਸ ਇੰਟਰਵਿਊ ਦੇ ਬਾਰੇ ਕੀ ਸੋਚਦੇ ਹੋ, ਤੁਹਾਨੂੰ ਕਿਹੋ ਜਿਹੀ ਇੰਟਰਵਿਊ ਲੱਗੀ, ਤੁਸੀਂ ਆਪਣੇ ਸੁਝਾਅ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਸਾਨੂੰ ਦਿਓ ਇਜਾਜ਼ਤ, ਧੰਨਵਾਦ।